ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਇੱਕ ਗੰਭੀਰ ਮੁੱਦੇ ਤੋਂ ਕਰਦੇ ਹਾਂ। ਤੁਹਾਨੂੰ ਯਾਦ ਹੋਣਾ ਬੀਤੇ ਦਿਨੀ ਮਸੂਰੀ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਦੀ ਦਰਗਾਹ ਦੀ ਕੁਝ ਫਿਰਕੂ ਜਨੂਨੀਆਂ ਨੇ ਭੰਨ ਤੋੜ ਕੀਤੀ ਸੀ। ਇਸੇ ਘਟਨਾ ਦੇ ਪ੍ਰਤੀਕਰਮ ਵਜੋਂ ਡਾਕਟਰ ਸਵਰਾਜਬੀਰ ਹੋਰਾਂ ਦਾ ਲੇਖ ਬੁੱਲ੍ਹੇ ਸ਼ਾਹ ਅਸੀਂ ਮਰਨਾ ਨਾਹੀਂ ਛਪਿਆ ਸੀ। ਉਹਦੇ ਬਾਰੇ ਬਹੁਤ ਸਾਰੇ ਪਾਠਕਾਂ ਦੀਆਂ ਚਿੱਠੀਆਂ ਆਈਆਂ। ਮੇਰਾ ਖਿਆਲ ਹੈ ਕੁਝ ਚਿੱਠੀਆਂ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰੀਏ।
ਹਾਂਜੀ, ਇਹ ਚਿੱਠੀਆਂ ਨੇ ਮਲਵਿੰਦਰ ਹੋਰਾਂ ਦੀ ਤੇ ਇੱਕ ਹੋਰ ਚਿੱਠੀ ਹੈ ਪਟਿਆਲਾ ਤੋਂ ਧਰਮ ਸਿੰਘ ਹੋਰਾਂ ਦੀ ਤੇ ਪਟਿਆਲਾ ਤੋਂ ਹੀ ਸੋਹਨ ਲਾਲ ਗੁਪਤਾ ਹੋਰਾਂ ਦੀ।
ਜੀ ਜੀ।
ਮਲਵਿੰਦਰ ਹੋਰਾਂ ਨੇ ਲਿਖਿਆ ਹੈ ਕਿ ਸਵਰਾਜਬੀਰ ਹੋਰਾਂ ਨੇ ਬੁੱਲ੍ਹੇ ਸ਼ਾਹ ਦੀ ਸ਼ਾਇਰੀ ਦੇ ਹਵਾਲੇ ਨਾਲ ਸਮਿਆਂ ਦੀ ਮਾਨਵਵਾਦੀ ਸੋਚ ਦਾ ਹੋਕਾ ਦਿੰਦਿਆਂ ਇਸ ਘਟਨਾ ਵਿਰੁੱਧ ਆਵਾਜ਼ ਉਠਾਈ ਹੈ ਤੇ ਸਾਨੂੰ ਸਮੂਹ ਪੰਜਾਬੀਆਂ ਤੇ ਮਾਨਵ ਹਿਤੈਸ਼ੀਆਂ ਨੂੰ ਇਸ ਆਵਾਜ਼ 'ਚ ਆਪਣੀ ਆਵਾਜ਼ ਮਿਲਾਉਣ ਦੀ ਲੋੜ ਹੈ। ਤੇ ਉਹ ਇਹ ਵੀ ਲਿਖਦੇ ਨੇ ਕਿ ਇਸ ਕੱਟੜਪੰਥੀ ਸੋਚ ਦੇ ਵਿਰੁੱਧ ਸਾਨੂੰ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ।
ਬਿਲਕੁਲ ਠੀਕ ਲਿਖਿਆ ਉਹਨਾਂ ਨੇ ਤੇ ਇਸੇ ਤਰ੍ਹਾਂ ਦੇ ਵਿਚਾਰ ਜਿਹੜੇ ਨੇ ਧਰਮ ਸਿੰਘ ਹੋਰਾਂ ਨੇ ਪਟਿਆਲਾ ਤੋਂ ਜਿਹੜੀ ਚਿੱਠੀ ਲਿਖੀ ਹੈ ਉਹਦੇ 'ਚ ਪ੍ਰਗਟਾਏ ਨੇ। ਉਹਨਾਂ ਨੇ ਲਿਖਿਆ ਜੀ, ਸਵਰਾਜਬੀਰ ਹੋਰਾਂ ਨੇ ਬਾਬਾ ਬੁੱਲ੍ਹੇ ਸ਼ਾਹ ਦੇ ਵਡਮੁੱਲੇ ਵਿਚਾਰਾਂ ਦੀ ਪਾਠਕਾਂ ਨਾਲ ਸਾਂਝ ਪਵਾਈ ਹੈ। ਅਸਲ 'ਚ ਸੱਚ ਦੀ ਗੱਲ ਕਰਨ ਵਾਲਿਆਂ ਨੂੰ ਹਮੇਸ਼ਾ ਹੀ ਅਜਿਹੀ ਕੱਟੜਪੰਥੀ ਸੋਚ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਅੰਤ 'ਚ ਸੱਚ ਹੀ ਜਿੱਤਦਾ ਹੈ ਤੇ ਹਮੇਸ਼ਾ ਜਿੱਤਦਾ ਰਹੇ।
ਹਾਂਜੀ, ਤੇ ਇਸੇ ਲੇਖ ਬਾਰੇ ਸੋਹਨ ਲਾਲ ਗੁਪਤਾ ਹੋਰਾਂ ਦੀ ਜਿਹੜੀ ਚਿੱਠੀ ਆਈ ਹੈ ਉਹਦੇ 'ਚ ਲਿਖਿਆ ਹੈ ਕਿ ਵੱਖੋ ਵੱਖ ਧਰਮਾਂ ਤੇ ਮਜ਼ਹਬਾਂ 'ਚ ਫਸ ਕੇ ਮਨੁੱਖ ਵਿਵੇਕ ਤੇ ਸੱਚ ਤੋਂ ਦੂਰ ਹੁੰਦਾ ਜਾ ਰਿਹਾ ਹੈ ਤੇ ਮਸੂਰੀ 'ਚ ਦਰਗਾਹ ਦੀ ਭੰਨਤੋੜ ਕਰਨੀ ਵੀ ਵੱਧ ਰਹੀ ਕੱਟੜਵਾਦੀ ਸੋਚ ਦਾ ਨਤੀਜਾ ਹੈ।
ਜੀ,
ਉਹਨਾਂ ਨੇ ਲਿਖਿਆ ਕਿ ਕਰਮਕਾਂਡੀ ਰਵਾਇਤਾਂ ਪਰਮਾਤਮਾ ਦੇ ਪ੍ਰੇਮ ਵਿੱਚ ਰੁਕਾਵਟ ਨੇ।
ਤੇ ਬਾਬਾ ਬੁੱਲ੍ਹੇ ਸ਼ਾਹ ਨੇ ਇਸੇ ਕਰਮਕਾਂਡੀ ਰਵਾਇਤਾਂ ਦੇ ਵਿਰੁੱਧ ਲਿਖਿਆ। ਉਹਨਾਂ ਨੇ ਕਿਹਾ ਕਿ ਜਿਹੜਾ ਪਰਮਾਤਮਾ ਹੈ ਉਹਦੇ ਵੱਲੋਂ ਜਿਹੜੀ ਸਾਜੀ ਜਿਹੜੀ ਹੈ ਖਲਕਤ ਹੈ ਉਹਨੂੰ ਪਿਆਰ ਕਰਨਾ ਹੀ ਅਸਲ 'ਚ ਰੱਬ ਨੂੰ ਪਾਉਣਾ। ਤੇ ਇਸੇ ਕਰਕੇ ਉਹਨਾਂ ਨੇ ਲਿਖਿਆ ਨਾ, ਫੂਕ ਮੁਸੱਲਾ ਭੰਨ ਸਿੱਟ ਲੋਟਾ, ਨਾ ਫੜ ਤਸਬੀਹ ਮਾਲਾ ਸੋਟਾ, ਆਲਮ ਕਹਿੰਦਾ ਦੇ ਕੇ ਹੋਕਾ, ਤਰਕ ਹਲਾਲੋਂ ਖਾ ਮੁਰਦਾਰ, ਨਵੀਂ ਬਹਾਰ।
ਇਸ਼ਕ ਦੀ ਨਵੀਂ ਨਵੀਂ ਬਹਾਰ। ਤੇ ਸਵਰਾਜਬੀਰ ਹੋਰੀਂ ਆਪਣੇ ਲੇਖ 'ਚ ਲਿਖਦੇ ਨੇ ਕਿ ਬੁੱਲ੍ਹੇ ਸ਼ਾਹ ਨੇ ਰਵਾਇਤ ਨੂੰ ਸਵਾਲ ਕਰਦਿਆਂ ਪੁੱਛਿਆ ਸੀ, ਹਬੀਲ ਕਬੀਲ ਆਦਮ ਦੇ ਜਾਏ, ਆਦਮ ਕਿਸ ਦਾ ਜਾਇਆ?
ਯਹੂਦੀ, ਈਸਾਈ ਤੇ ਮੁਸਲਮਾਨ ਰਵਾਇਤਾਂ ਅਨੁਸਾਰ ਆਦਮ ਦੁਨੀਆ ਦਾ ਪਹਿਲਾ ਮਰਦ ਸੀ ਤੇ ਹੱਵਾ ਪਹਿਲੀ ਔਰਤ।
ਜੀ।
ਉਹਨਾਂ ਤੋਂ ਮਨੁੱਖ ਦੀ ਅੰਸ਼ ਚੱਲੀ। ਉਹਨਾਂ ਦੇ ਦੋ ਪੁੱਤਰ ਹੋਏ, ਹਬੀਲ ਤੇ ਕਬੀਲ। ਬੁੱਲ੍ਹੇ ਸ਼ਾਹ ਪੁੱਛਦਾ ਹੈ ਕਿ ਹਬੀਲ ਕਬੀਲ ਤਾਂ ਆਦਮ ਦੇ ਪੁੱਤਰ ਸਨ, ਪਰ ਆਦਮ ਕਿਸ ਦਾ ਪੁੱਤਰ ਸੀ? ਅਸਲ 'ਚ ਗੱਲ ਇਹ ਹੈ ਨਾ ਕਿ ਇਹ ਧਾਰਮਿਕ ਰਵਾਇਤ ਤੇ ਮੰਨਤ ਨੂੰ ਚੁਣੌਤੀ ਦਿੰਦਾ ਬੁਨਿਆਦੀ ਸਵਾਲ ਹੈ।
ਤੇ ਸਵਰਾਜਵੀਰ ਹੋਰੀ ਇੱਥੇ ਲਿਖਦੇ ਨੇ ਕਿ ਅਜਿਹੇ ਪ੍ਰਸ਼ਨ ਪੁੱਛਣਾ ਹੀ ਮੌਲਿਕ ਚਿੰਤਨ ਨੂੰ ਜਨਮ ਦਿੰਦਾ।
ਜੀ।
ਤੇ ਨਾਲ ਹੀ ਉਹ ਕਹਿੰਦੇ ਨੇ ਕਿ ਕਿਸੇ ਵੀ ਸਮੇਂ ਦੇ ਵਿੱਚ ਬੁੱਲੇ ਦੇ ਵੇਲਿਆਂ ਵਿੱਚ ਵੀ ਜਿਹੜੇ ਧਾਰਮਿਕ ਕੱਟੜ ਲੋਕ ਸੀ, ਉਹਨਾਂ ਨੇ ਉਸ ਦੇ ਬੋਲਾਂ ਨੂੰ ਬਰਦਾਸ਼ਤ ਨਹੀਂ ਸੀ ਕੀਤਾ।
ਹਾਂਜੀ, ਤੇ ਇਸੇ ਲਈ ਤਾਂ ਬੁੱਲ੍ਹੇ ਸ਼ਾਹ ਨੂੰ ਉਹਨਾਂ ਦੇ ਸ਼ਹਿਰ ਕਸੂਰ 'ਚ ਦਫਨਾਉਣ ਨਹੀਂ ਸੀ ਦਿੱਤਾ ਗਿਆ, ਕਿਉਂਕਿ ਹੁਕਮਰਾਨਾਂ ਨੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਹੀ ਕਸੂਰ ਸ਼ਹਿਰ 'ਚ ਲਿਆਉਣ ਤੋਂ ਪਾਬੰਦੀ ਲਾ ਦਿੱਤੀ ਸੀ।
ਤੇ ਨਾ ਹੀ ਉਹਨਾਂ ਦੇ ਮੌਲਵੀ ਨੇ ਕਿਸੇ ਨੇ ਉਹਨਾਂ ਦਾ ਜਨਾਜ਼ਾ ਪੜ੍ਹਾਇਆ ਸੀਗਾ।
ਜੀ।
ਤੇ ਅਖੀਰ ਉਹਨਾਂ ਨੂੰ ਜਿਹੜਾ ਹੈ ਕਸੂਰ ਸ਼ਹਿਰ ਦੇ ਬਾਰ-ਬਾਰ ਦਫਨ ਕੀਤਾ ਗਿਆ, ਉੱਥੇ ਉਹਨਾਂ ਦੀ ਮਜ਼ਾਰ ਹੈ।
ਸਵਰਾਜਬੀਰ ਹੋਰਾਂ ਨੇ ਆਪਣੇ ਲੇਖ 'ਚ ਇਹ ਵੀ ਲਿਖਿਆ ਹੈ ਕਿ ਕੱਟੜਪੰਥੀ ਇਹ ਜਾਣਦੇ ਨੇ ਕਿ ਉਹ ਕੀ ਕਰ ਰਹੇ ਨੇ। ਉਹਨਾਂ ਲਈ ਬੁੱਲ੍ਹੇ ਸ਼ਾਹ ਇਨਸਾਨੀਅਤ ਦਾ ਝੰਡਾ ਬਰਦਾਰ ਨਹੀਂ, ਮਹਿਜ਼ ਇੱਕ ਮੁਸਲਮਾਨ ਹੈ ਤੇ ਉਸ ਦੇ ਨਾਂ ਤੇ ਉਸਾਰੀ ਗਈ ਦਰਗਾਹ ਨੂੰ ਢਾਉਣਾ ਉਹਨਾਂ ਦਾ ਫਰਜ਼।
ਤੇ ਦੂਜੇ ਪਾਸੇ ਉਹ ਕਹਿੰਦੇ ਨੇ ਕਿ ਪਾਕਿਸਤਾਨ ਵਰਗੇ ਦੇਸ਼ ਦੇ ਵਿੱਚ ਜਿਹੜੇ ਨੇ, ਉੱਥੇ ਹੈ ਕਿ ਕੱਟੜ ਮੌਲਵੀ ਤੇ ਮੁਲਾਣੇ ਜਿਹੜੇ ਨੇ ਉਹ ਬੁੱਲ੍ਹੇ ਸ਼ਾਹ ਦਾ ਵਿਰੋਧ ਕਰਦੇ ਨੇ। ਦੇਖੋ, ਇੱਥੇ ਬਾਬਾ ਬੁੱਲ੍ਹੇ ਸ਼ਾਹ ਦੀ ਦਰਗਾਹ ਦੀ ਭੰਨ ਤੋੜ ਇਸ ਕਰਕੇ ਕੀਤੀ ਗਈ ਹੈ ਕਿ ਉਹ ਮੁਸਲਮਾਨ ਫਕੀਰ ਹੈ, ਹੈ ਨਾ?
ਜੀ।
ਤੇ ਉੱਥੇ ਮੁਲਾਣੇ ਇਸ ਲਈ ਵਿਰੋਧ ਕਰਦੇ ਨੇ ਕਿ ਇਹ ਜਿਹੜਾ ਹੈਗਾ ਜਿਹੜੀਆਂ ਧਾਰਮਿਕ ਰਵਾਇਤਾਂ ਨੇ ਉਹਨਾਂ ਦਾ ਵਿਰੋਧੀ ਹੈ, ਇਹ ਇਨਸਾਨੀਅਤ ਨੂੰ ਪਿਆਰ ਕਰਨ ਦੀ ਗੱਲ ਕਰਦਾ।
ਹਾਂਜੀ।
ਤੇ ਦੂਜਾ ਨਾ, ਜਿਹੜੇ ਹਰ ਧਰਮ ਜਿਹੜਾ ਹੈਗਾ ਉਹ ਤੇ ਇਨਸਾਨੀਅਤ ਦਾ ਪਾਠ ਪੜ੍ਹਾਉਂਦਾ ਨਾ, ਪਰ ਜਿਹੜੇ ਕੱਟੜ ਲੋਕ ਹੁੰਦੇ ਨੇ ਉਹ ਜਿਹੜਾ ਹੈ ਇਨਸਾਨੀਅਤ ਦਾ ਰਾਹ ਛੱਡ ਕੇ ਉਹ ਨਫ਼ਰਤਾਂ ਦੇ ਰਾਹ, ਕੱਟੜਤਾ ਦੇ ਰਾਹ ਪੈ ਜਾਂਦੇ ਨੇ।
ਜੀ ਬਿਲਕੁਲ। ਹਾਂਜੀ, ਪਤਾ ਨਹੀਂ ਮਤਲਬ ਉਹ ਫਿਰ ਰੱਬ ਕਿਵੇਂ ਮਨਾ ਸਕਦੇ ਨੇ ਜਿਹੜੇ ਦੀ ਵੀ ਉਹ ਗੱਲ ਕਰਦੇ ਨੇ।
ਰਵਨੀਤ, ਹਰ ਧਰਮ ਦੂਜੇ ਮਜ਼ਹਬ ਦਾ ਆਦਰ ਕਰਨਾ ਸਿਖਾਉਂਦਾ ਹੈ।
ਜੀ ਬਿਲਕੁਲ, ਅਸਲ 'ਚ ਇਨਸਾਨ ਦਾ ਆਦਰ ਕਰਨ ਦੀ ਗੱਲ ਹੈ, ਇਹ ਇਨਸਾਨ ਨੂੰ ਪਿਆਰ ਕਰਨ ਦੀ ਗੱਲ ਹੈ।
ਬਿਲਕੁਲ, ਜਿਹੜੀ ਇਨਸਾਨ ਨੂੰ ਪਿਆਰ ਕਰਨ ਵਾਲੀ ਗੱਲ ਤੁਸੀਂ ਕੀਤੀ ਹੈ ਨਾ, ਸੋਹਣ ਲਾਲ ਗੁਪਤਾ ਨੇ ਆਪਣੀ ਚਿੱਠੀ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਦੀ ਇੱਕ ਕਾਫੀ ਦਾ ਹਵਾਲਾ ਦਿੱਤਾ ਹੈ। ਉਹ ਹੈ ਜੀ ਕਾਫੀ: ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਪਰ ਕਿਸੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ।
ਜੀ ਬਿਲਕੁਲ।
ਇਹੀ ਤਾਂ ਗੱਲ ਹੈ ਕਿ ਧਰਮ ਅਸਲ 'ਚ ਉਹੀ ਹੈ ਕਿ ਕਿਸੇ ਦਾ ਦਿਲ ਨਾ ਦੁਖਾਉਣ ਵਾਲੀ ਗੱਲ। ਅਸਲ ਸਵਾਲ ਤਾਂ ਇਹੀ ਹੈ ਨਾ, ਜੇ ਤੁਸੀਂ ਰੱਬ ਨੂੰ ਪਾਉਣਾ ਹੈ ਉਸ ਦੇ ਸਿਰਜੇ ਇਨਸਾਨ ਨੂੰ ਨਫ਼ਰਤ ਕਰਕੇ ਤੁਸੀਂ ਕਿਵੇਂ ਆਪਣੇ ਰੱਬ ਨੂੰ ਪਾ ਲਓਗੇ? ਰਵਨੀਤ, ਸਵਰਾਜਬੀਰ ਹੋਰਾਂ ਦੀ ਜਿਹੜੀ ਰਚਨਾ ਹੈ ਨਾ, ਇਹ ਸਾਨੂੰ ਇਤਿਹਾਸਕ ਹਵਾਲਿਆਂ ਦੇ ਨਾਲ ਫਿਰਕੂ ਕੱਟੜਤਾ ਦੀ ਬਾਤ ਪਾਉਂਦਿਆਂ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਇਸ ਫਿਰਕਾ ਪ੍ਰਸਤੀ ਦੇ ਰਾਹ ਪੈ ਕੇ ਅਸੀਂ ਕਿਸ ਦਾ ਨੁਕਸਾਨ ਕਰ ਰਹੇ ਹਾਂ। ਇਸ ਦਾ ਨੁਕਸਾਨ ਮੇਰਾ ਖਿਆਲ ਆ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਕਰ ਰਹੇ ਹਾਂ, ਕਿਉਂਕਿ ਨਫ਼ਰਤ ਦਾ ਬੋਝ ਚੁੱਕਣਾ ਸਭ ਤੋਂ ਔਖਾ ਹੁੰਦਾ
ਅਸਲ 'ਚ ਪਿਆਰ ਮੁਹੱਬਤ ਹੀ ਸਾਨੂੰ ਇਨਸਾਨ ਬਣਾਉਂਦੀ ਹੈ
ਤੇ ਇੱਕ ਖੁਸ਼ਨੁਮਾ ਅਹਿਸਾਸ ਦਿੰਦੀ ਹੈ ਤੁਹਾਨੂੰ, ਤੇ ਨਫ਼ਰਤ ਹਮੇਸ਼ਾ ਬੋਝਲ ਅਹਿਸਾਸ ਦਿੰਦੀ ਹੈ।
ਜੀ ਬਿਲਕੁਲ, ਮਤਲਬ ਅਸਲ 'ਚ ਇਹ ਹੈ ਨਾ ਕਿ ਜਿਹੜਾ ਨਫ਼ਰਤ ਕਰਦਾ ਕਿਸੇ ਨੂੰ, ਸਭ ਤੋਂ ਪਹਿਲਾਂ ਉਹਨੂੰ ਆਪ ਨੂੰ ਉਹ ਬੋਝ ਚੁੱਕਣਾ ਪੈਂਦਾ
ਤੇ ਉਹ ਉਹਦੇ ਵਿੱਚ ਕ੍ਰਿਝਦਾ ਰਹਿੰਦਾ ਹੈ ਨਾ।
ਹਾਂਜੀ,
ਤੇ ਜੇ ਤੁਸੀਂ ਦੂਜੇ ਦਾ ਸਤਿਕਾਰ ਕਰਦੇ ਹੋ, ਚਾਹੇ ਉਹ ਕੋਈ ਇਨਸਾਨ ਹੈ ਜਾਂ ਕੋਈ ਵੀ ਧਰਮ ਹੈ, ਉਹ ਤੁਹਾਨੂੰ ਆਪਣੇ ਆਪ ਦੇ ਵਿੱਚ ਇੱਕ ਖੁਸ਼ਨੁਮਾ ਅਹਿਸਾਸ ਤਾਂ ਦਿੰਦਾ ਹੈ, ਇੱਕ ਜਿਹਨੂੰ ਕਹਿੰਦੇ ਆ ਨਾ ਆਪਣੇ ਆਪ ਨੂੰ ਚੰਗਾ ਚੰਗਾ ਲੱਗਣਾ।
ਜੀ, ਜੀ।
ਤੇ ਕਿਸੇ ਵੀ ਇਨਸਾਨ ਲਈ ਸਭ ਤੋਂ ਜਿਹੜੀ ਹੈ ਮਹੱਤਵਪੂਰਨ ਗੱਲ ਇਹੀ ਹੁੰਦੀ ਹੈ ਕਿ ਉਸ ਨੂੰ ਆਪਣਾ ਆਪ ਚੰਗਾ ਲੱਗੇ।
ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ ਹੈ ਜਾਂ ਫਿਰਕੂ ਕੱਟੜਵਾਦੀਆਂ ਦੀ ਗੱਲ ਕੀਤੀ ਹੈ ਤੁਸੀਂ, ਪਰ ਕੁਝ ਲੋਕ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਆਪਣੇ ਬਹੁਤ ਨੇੜਲਿਆਂ ਨੂੰ ਵੀ ਧੋਖਾ ਦੇ ਜਾਂਦੇ ਨੇ
ਤੇ ਆਪਣੇ ਬਹੁਤ ਨੇੜਲੇ ਰਿਸ਼ਤਿਆਂ ਤੋਂ ਵੀ ਮੁਨਕਰ ਹੋ ਜਾਂਦੇ ਨੇ ਇੱਕ ਤਰ੍ਹਾਂ।
ਜੀ। ਤੇ ਇਸੇ ਤਰ੍ਹਾਂ ਦੀ ਰਚਨਾ ਛਪੀ ਸੀ ਮੋਹਨ ਸ਼ਰਮਾ ਹੋਰਾਂ ਦੀ, ਰਿਸ਼ਤਿਆਂ ਦਾ ਜਨਾਜ਼ਾ, ਤੇ ਇਸ ਰਚਨਾ ਬਾਰੇ ਗੁਰਮੀਤ ਸਿੰਘ ਵੇਰਕਾ ਹੋਰਾਂ ਦਾ ਖਤ ਆਇਆ ਉਹਨਾਂ ਨੇ ਲਿਖਿਆ ਹੈ ਕਿ ਇਸ ਰਚਨਾ 'ਚ ਇੱਕ ਬਿਰਧ ਮਾਂ ਦੀ ਤਰਾਸਦੀ ਪੇਸ਼ ਕੀਤੀ ਗਈ ਹੈ।
ਜੀ।
ਜਿਸ ਮਾਂ ਨੇ ਆਪਣੇ ਪੁੱਤਰ ਨੂੰ ਪਾਲ ਪੋਸ ਕੇ ਵੱਡਾ ਕੀਤਾ, ਉਸੇ ਨੂੰ ਬਿਰਧ ਆਸ਼ਰਮ 'ਚ ਧੋਖੇ ਨਾਲ ਛੱਡ ਕੇ ਮਰਨ ਲਈ ਮਜਬੂਰ ਕਰਨਾ ਮਨੁੱਖ ਦੇ ਸਵਾਰਥ ਦੀ ਨਿਸ਼ਾਨੀ ਹੈ।
ਰਵਨੀਤ ਵੇਰਕਾ ਹੋਰਾਂ ਨੇ ਸੁਝਾਅ ਦਿੱਤਾ ਹੈ ਕਿ ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਦੁਤਕਾਰਦੇ ਨੇ, ਹੈ ਨਾ, ਘਰੋਂ ਕੱਢ ਦਿੰਦੇ ਨੇ, ਜਿਹੜੇ ਇਹੋ ਜਿਹੇ ਮਾਮਲੇ ਨੇ, ਉਹ ਕਹਿੰਦੇ ਵੀ ਉਹਨਾਂ ਵਾਸਤੇ ਥਾਣਿਆਂ ਦੇ ਵਿੱਚ ਇੱਕ ਵਿਸ਼ੇਸ਼ ਵਿੰਗ ਹੋਣਾ ਚਾਹੀਦਾ ਤਾਂ ਜੋ ਤੇਜ਼ੀ ਨਾਲ ਇਹਨਾਂ ਦਾ ਨਿਪਟਾਰਾ ਕੀਤਾ ਜਾ ਸਕੇ ਮਾਮਲਿਆਂ ਦਾ।
ਹਾਂਜੀ, ਆਪਾਂ ਮੋਹਨ ਸ਼ਰਮਾ ਹੋਰਾਂ ਦੀ ਰਚਨਾ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਕਿ ਮੈਂ ਪਿਛਲੇ ਵੀਹ ਸਾਲਾਂ ਤੋਂ ਬਿਰਧ ਆਸ਼ਰਮ ਦਾ ਸੰਚਾਲਕ ਹਾਂ। ਕਹਿੰਦੇ ਮੈਨੂੰ ਇਹ ਵੀ ਪਤਾ ਹੈ ਕਿ ਬਿਰਧ ਆਸ਼ਰਮ ਸਾਡੇ ਸਮਾਜ ਤੇ ਧੱਬਾ ਨੇ, ਪਰ ਫਿਰ ਵੀ ਕਹਿੰਦੇ ਜਿਹੜੇ ਬਜ਼ੁਰਗ ਕਿਤੇ ਜਾ ਨਹੀਂ ਸਕਦੇ, ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਨੂੰ ਰਹਿਣ ਲਈ ਕੋਈ ਸਹਾਰਾ ਤਾਂ ਚਾਹੀਦਾ ਹੀ ਹੈ।
ਇਹ ਉਹਨਾਂ ਦੇ ਸਾਹਾਂ ਦੀ ਤੰਦ ਪੱਕੀ ਕਰਨ ਦਾ ਯਤਨ ਹੈ, ਇਹੋ ਜਿਹੇ ਜਿਹੜੇ ਬਜ਼ੁਰਗ ਦੇ ਸਾਂਭ ਸੰਭਾਲ ਲਈ ਆਸ਼ਰਮ ਬਣੇ ਹੋਏ ਨੇ।
ਜੀ। ਤੇ ਉਹ ਕਹਿੰਦੇ ਕਿ ਅਕਸਰ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਕਿ ਪਤੀ ਪਤਨੀ ਆਉਂਦੇ ਨੇ ਤੇ ਕਿਸੇ ਬਜ਼ੁਰਗ ਨੂੰ ਬਿਰਧ ਆਸ਼ਰਮ ਛੱਡ ਜਾਂਦੇ ਨੇ, ਇਹ ਕਹਿ ਕੇ ਵੀ ਜੀ ਇਹ ਵਿਚਾਰਾ ਗਲੀਆਂ 'ਚ ਰੁਲਦਾ ਫਿਰਦਾ ਸੀ, ਸਾਡੇ ਤੋਂ ਦੇਖਿਆ ਨਹੀਂ ਗਿਆ ਤੇ ਤੁਸੀਂ ਇਹਨੂੰ ਰੱਖ ਲਓ। ਤੇ ਬਾਅਦ 'ਚ ਪਤਾ ਚੱਲਦਾ ਹੈ ਕਿ ਇਹ ਤਾਂ ਉਹਨਾਂ ਦਾ ਕੋਈ ਮਾਪਿਆਂ 'ਚੋਂ ਇੱਕ ਹੈ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਮਾਪਿਆਂ ਨੂੰ ਧੋਖੇ ਨਾਲ ਛੱਡ ਜਾਂਦੇ ਨੇ। ਇਹੋ ਜਿਹੀ ਇੱਕ ਸੱਚੀ ਘਟਨਾ ਉਹਨਾਂ ਨੇ ਦੱਸੀ ਹੈ। ਉਹ ਕਹਿੰਦੇ ਕਿ ਇੱਕ ਪੁੱਤਰ ਨੂੰਹ ਆਏ ਤੇ ਉਹਨਾਂ ਆ ਕੇ ਉਹਨਾਂ ਨੂੰ ਕਿਹਾ ਕਿ ਜੀ ਕੁਝ ਦੇਰ ਦੇ ਲਈ ਅਸੀਂ ਬਾਹਰ ਜਾਣਾ ਆਪਣੇ ਪੁੱਤਰ ਨੂੰ ਮਿਲਣ ਵਾਸਤੇ ਤੇ ਵਿਦੇਸ਼ ਜਾਣਾ, ਇਸ ਕਰਕੇ ਤੁਸੀਂ ਕੁਝ ਦਿਨ ਲਈ ਸਾਡੇ ਮਾਤਾ ਜੀ ਨੂੰ ਰੱਖ ਲਓ ਕਿ ਘਰ 'ਚ ਇਹਨਾਂ ਨੂੰ ਇਕੱਲੇ ਛੱਡ ਕੇ ਜਾਣਾ ਸਾਡੇ ਲਈ ਔਖਾ ਹੈ।
ਹੂੰ ਹਾਂਜੀ।
ਤੇ ਉਹਨਾਂ ਨੇ ਆਪਣੇ ਕਾਗਜ਼ ਵੀ ਦਿਖਾਏ, ਵਿਦੇਸ਼ ਜਾਣ ਲਈ ਪਾਸਪੋਰਟ ਜਾਂ ਹੋਰ ਕਾਗਜ਼ਾਤ ਦਿਖਾਏ ਤੇ ਨਾਲ ਮਤਲਬ ਆਪਣੇ ਵੱਲੋਂ ਉਹਨਾਂ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਕਿ ਸਾਂਭ ਸੰਭਾਲ ਦੇ ਲਈ ਤੁਸੀਂ ਬਜ਼ੁਰਗ ਨੂੰ ਇੱਥੇ ਰੱਖ ਲਓ, ਹੈ ਨਾ। ਤਾਂ ਮੋਹਨ ਸ਼ਰਮਾ ਹੋਰੀ ਕਹਿੰਦੇ ਕਿ ਵੀ ਨਹੀਂ, ਮਾਂ ਦੀ ਸਾਂਭ ਸੰਭਾਲ ਲਈ ਕਿਹੜੇ ਪੈਸੇ? ਉਹਨਾਂ ਨੇ ਪੈਸੇ ਨਹੀਂ ਲਏ, ਉਹਨਾਂ ਨੇ ਮਤਲਬ ਉਹ ਬਜ਼ੁਰਗ ਨੂੰ ਉੱਥੇ ਰੱਖ ਲਿਆ ਤੇ ਉਹ ਕਹਿ ਕੇ ਗਏ ਜੀ ਕਿ ਅਸੀਂ ਦਸ ਦਿਨਾਂ ਦੇ ਵਿੱਚ ਵਿੱਚ ਮਾਂ ਨੂੰ ਆਪਣੀ ਨੂੰ ਕਿ ਅਸੀਂ ਵਾਪਸ ਆ ਜਾਵਾਂਗੇ।
ਹਾਂਜੀ, ਮਾਤਾ ਨੂੰ ਭਰੋਸਾ ਦਿੱਤਾ ਸੀ ਉਹਨਾਂ ਨੇ।
ਹਾਂ, ਉਹ ਕਹਿੰਦੇ ਕਿ ਜਦੋਂ ਦਸ ਦਿਨ ਬੀਤ ਗਏ ਤੇ ਮਾਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ, ਮੁੰਡੇ ਦਾ ਨਾਂ ਰਿੰਕੂ ਹੋਏਗਾ ਛੋਟਾ ਘਰ ਦਾ, ਤੇ ਉਹਨੇ ਕਿਹਾ ਕਿ ਮੇਰਾ ਰਿੰਕੂ ਨਹੀਂ ਆਇਆ।
ਜੀ। ਹੂੰ
ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਆ ਜਾਏਗਾ, ਪਰ ਉਹ ਕਹਿੰਦੇ ਵੀ ਉਹ ਨਾ ਜਦੋਂ ਵੀ ਮਾਤਾ ਕਮਰੇ 'ਚ ਸੌਂਦੀ ਜਾਂ ਹਰ ਵੇਲੇ ਉਹਨੂੰ ਇਹੀ ਉਡੀਕ ਰਹਿੰਦੀ ਕਿ ਮੇਰਾ ਪੁੱਤਰ ਕਦੋਂ ਆਏਗਾ।
ਹਾਂਜੀ, ਅੱਖਾਂ ਕਹਿੰਦੇ ਦਰਵਾਜ਼ੇ ਵੱਲ ਹੀ ਲੱਗੀਆਂ ਰਹਿੰਦੀਆਂ।
ਹਾਂ, ਉਹ ਕਹਿੰਦੇ ਵੀ ਮਹੀਨਾ ਕੁ ਬੀਤ ਗਿਆ, ਪੁੱਤਰ ਆਇਆ ਨਹੀਂ ਤੇ ਉਹ ਮਾਂ ਨੇ ਖਾਣਾ ਪੀਣਾ ਵੀ ਛੱਡ ਦਿੱਤਾ। ਅਖੀਰ ਉਹ ਮੰਜੇ ਨਾਲ ਲੱਗ ਗਈ। ਡੇਢ ਕੁ ਮਹੀਨੇ ਬਾਅਦ ਜਿਹੜੀ ਸੀ ਜਿਹੜੀ ਮਾਤਾ ਮਤਲਬ ਆਪਣੇ ਪੁੱਤਰ ਨੂੰ ਉਡੀਕਦੀ ਰਹੀ ਤੇ ਉਹ ਚੱਲ ਵਸੀ।
ਉਹ ਕਹਿੰਦੇ ਨੇ ਕਿ ਫਿਰ ਅਸੀਂ ਪੁੱਤਰ ਨੂੰ ਬੁਲਾਉਣ ਲਈ ਉਹਨੂੰ ਫੋਨ ਕਰਨਾ ਚਾਹਿਆ, ਪਰ ਨੰਬਰ ਨਹੀਂ ਮਿਲਿਆ।
ਅਸਲ 'ਚ ਰਵਨੀਤ, ਉਹ ਕਹਿੰਦੇ ਹੋਇਆ ਇਹ, ਉਹ ਪੁੱਤਰ ਵਾਪਸ ਆ ਗਿਆ ਸੀਗਾ ਪਰ ਉਹ ਆਪਣੀ ਮਾਂ ਨੂੰ ਲੈਣ ਨਹੀਂ ਸੀ ਆਇਆ।
ਜੀ।
ਫਿਰ ਜਿਹੜੇ ਸ਼ਹਿਰ ਦਾ ਪਤਾ ਹੋਣਾ, ਉਹਨਾਂ ਨੇ ਉੱਥੇ ਕਿਤੇ ਮਤਲਬ ਮੋਹਨ ਸ਼ਰਮਾ ਹੋਰੀ ਇਹਨਾਂ ਨੇ ਕਿਸੇ ਆਪਣੇ ਵਾਕਫ ਨੂੰ ਕਿਹਾ ਕਿ ਜਾ ਕੇ ਪਤਾ ਕਰੋ, ਹੈ ਨਾ।
ਹੂੰ ਹੂੰ
ਤੇ ਪਤਾ ਲੱਗਿਆ ਕਿ ਜੀ ਉਹਨੇ ਜਾ ਕੇ ਮੁੰਡੇ ਨਾਲ ਗੱਲ ਕਰਾਈ ਤੇ ਉਸ ਫੋਨ ਤੇ ਜਿਹੜਾ ਜਾਣਕਾਰ ਉਹਨਾਂ ਦਾ ਗਿਆ ਸੀਗਾ, ਤੇ ਪੁੱਤਰ ਆਪਣਾ ਨੰਬਰ ਫੋਨ ਦਾ ਬਦਲ ਚੁੱਕਾ ਸੀਗਾ।
ਜੀ, ਜੀ ਬਿਲਕੁਲ।
ਤੇ ਕਹਿੰਦੇ ਵੀ ਫਿਰ ਅਸੀਂ ਉਹਦੇ ਨਾਲ ਗੱਲ ਕੀਤੀ ਕਿ ਬਈ ਤੂੰ ਤਿੰਨ ਘੰਟੇ ਦੇ ਵਿੱਚ ਵਿੱਚ ਆ ਕੇ ਆਪਣੀ ਜਿਹੜੀ ਮਾਤਾ ਦੀ ਮ੍ਰਿਤਕ ਦੇਹ ਲੈ ਕੇ ਜਾ, ਜੇ ਤੂੰ ਨਹੀਂ ਆਇਆ ਕਹਿੰਦੇ ਵੀ ਫਿਰ ਅਸੀਂ ਤੇਰੇ ਸ਼ਹਿਰ 'ਚ ਆ ਕੇ ਮਾਤਾ ਦਾ ਸੰਸਕਾਰ ਕਰਾਂਗੇ ਤੇ ਕਹਿੰਦੇ ਤੇਰੇ ਘਰ ਦੇ ਮੂਹਰੇ ਅਰਥੀ ਰੱਖ ਕੇ ਤੇਰਾ ਜਲੂਸ ਕੱਢਾਂਗੇ।
ਹਾਂਜੀ ਬਿਲਕੁਲ। ਤੇ ਫਿਰ ਕਹਿੰਦੇ ਦੋ ਕੁ ਘੰਟਿਆਂ ਬਾਅਦ ਹੀ ਪੁੱਤਰ ਆ ਗਿਆ ਤੇ ਮਾਂ ਦੀ ਲਾਸ਼ ਨੂੰ ਲੈ ਗਿਆ। ਕਹਿੰਦੇ ਪਰ ਉਹਦੇ ਚਿਹਰੇ ਤੇ ਮਾਂ ਦੇ ਮਰਨ ਦਾ ਕੋਈ ਦੁੱਖ ਨਹੀਂ ਸੀ ਦਿਸਿਆ।
ਅਸਲ 'ਚ ਉੱਥੇ ਹੀ ਗੱਲ ਆਉਂਦੀ ਹੈ ਨਾ ਕਿ ਉਹ ਮਾਂ ਦੀ ਲਾਸ਼ ਲੈ ਗਿਆ, ਹੈ ਨਾ, ਉਹ ਉਹ ਮਾਂ ਦੀ ਅਰਥੀ ਤੇ ਜਨਾਜ਼ਾ ਨਹੀਂ ਹੈ, ਅਸਲ 'ਚ ਉਹ ਰਿਸ਼ਤਿਆਂ ਦਾ ਜਨਾਜ਼ਾ।
ਜੀ ਬਿਲਕੁਲ।
ਅਸਲ ਗੱਲ ਇਹ ਹੈ ਕਿ ਮਾਪੇ ਤੁਹਾਨੂੰ ਪਾਲ ਪੋਸ ਕੇ ਵੱਡਾ ਕਰਦੇ ਨੇ, ਹੈ ਨਾ। ਇਸ ਦੁਨੀਆ ਨਾਲ ਨਾਤਾ ਜੋੜਨ ਵਾਲੇ ਹੀ ਤੁਹਾਡੇ ਮਾਪੇ ਹੁੰਦੇ ਨੇ, ਹੈ ਨਾ।
ਜੀ।
ਤੇ ਬਜ਼ੁਰਗ ਉਮਰੇ ਤੁਸੀਂ ਉਹਨਾਂ ਦੀ ਸੰਭਾਲ ਨਾ ਕਰੋ ਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਇਹ ਸਾਡੇ ਸਮਾਜ 'ਚ ਆਏ ਨਿਘਾਰ ਦੀ ਸ਼ਨਾਖਤ ਕਰਦੀਆਂ ਨੇ।
ਜੀ ਬਿਲਕੁਲ।
ਮਾਪਿਆਂ ਨਾਲ ਰਿਸ਼ਤੇ ਬਾਰੇ ਸੰਜੀਦਗੀ ਤੇ ਸੰਵੇਦਨਸ਼ੀਲਤਾ ਦਿਖਾਉਣੀ ਸਾਡਾ ਸਭ ਦਾ ਫਰਜ਼ ਹੈ।
ਸਾਡੇ ਦਰਸ਼ਕ ਵੀ ਬੜੇ ਸੰਵੇਦਨਸ਼ੀਲ ਤੇ ਸੰਜੀਦਾ ਨੇ, ਜਿਹੜੇ ਸਾਨੂੰ ਹੁੰਗਾਰਾ ਦਿੰਦੇ ਨੇ।
ਜੀ। ਜੀ।
ਆਪਾਂ ਉਹਨਾਂ ਦੇ ਨਾਂ ਸਾਂਝੇ ਕਰ ਲਈਏ।
ਬਿਲਕੁਲ ਜੀ। ਇਹ ਨਾਂ ਨੇ ਜੀ ਬਲਵਿੰਦਰ ਸਿੰਘ, ਪਰਮਜੀਤ ਗਰੇਵਾਲ, ਗੁਰਚਰਨ ਜੰਜੂਆ, ਗੁਰਦੀਪ ਢੁੱਡੀ, ਸਿੰਘ ਬਰਿੰਦਰ, ਅਛਰੂ ਸਿੰਘ, ਭੀਮਾ ਭੱਟੀਵਾਲ, ਯਾਦਵਿੰਦਰ ਸਿੰਘ, ਤਰਸੇਮ ਸਿੰਘ, ਤੇਜਿੰਦਰ ਸਿੰਘ ਸੇਖੋਂ, ਗੁਰਤੇਜ ਸਿੰਘ, ਤਨਵੀਰ ਸਿੰਘ ਰਣੀਆਂ, ਅਮਰਜੀਤ ਸਿੰਘ ਰਾਇਤ, ਅਮਰਜੀਤ ਜੋਸ਼ੀ, ਕੇਵਲ ਸਰਾਂ, ਸੁਖਵਿੰਦਰ ਸਿੰਘ ਅਟਵਾਲ, ਹਰਦੀਪ ਸੋਢੀ, ਅਨਿਲ ਗੁਪਤਾ, ਬਲਰਾਜ ਸਿੰਘ ਗਿੱਲ, ਰਾਜੇਸ਼ ਕੁਮਾਰ, ਤਜਿੰਦਰ ਕੌਰ ਥਿੰਦ, ਛੋਟਾ ਸਿੰਘ ਸੰਧੂ, ਐਸ ਕੌਰ, ਨਵੀਨ ਸ਼ਰਮਾ, ਇੰਦਰਜੀਤ ਭਲਿਆਣ, ਸਤਿੰਦਰ ਬੇਦੀ, ਪਰਸ਼ੋਤਮ ਲਾਲ ਮਹਿਤਾ, ਹਰਦੇਵ ਸਿੰਘ, ਸੋਨੂ ਖਰੋੜ, ਮਨਮੋਹਨ ਸਿੰਘ, ਗੋਰਾ ਹੁਸ਼ਿਆਰਪੁਰੀ, ਚਰਨ ਹਰਪਾਲ ਸਿੰਘ, ਸੰਤ ਕੁਮਾਰ, ਬੂਟਾ ਸਿੰਘ, ਰਫੀਕ ਰਾਮਪੁਰਾ, ਅਵਤਾਰ ਐਸ ਜਟਾਣਾ, ਪ੍ਰਭੂ ਦਿਆਲ, ਹਰਜਿੰਦਰ ਸਿੰਘ ਸਿਰੋਹੀ, ਜਤਿੰਦਰ ਸ਼ਰਮਾ, ਰਾਜੀ ਸ਼ਰਮਾ, ਸੰਜੀਵ ਕੁਮਾਰ ਸ਼ਰਮਾ, ਕਿਰਪਾਲ ਸਿੰਘ ਰੰਧਾਵਾ, ਅਮਰਜੀਤ ਸਿੰਘ ਜਾਗਦੇ ਰਹੋ, ਸੁਖਜਿੰਦਰ ਸਿੰਘ, ਸੁਖਪਾਲ ਕੌਰ ਸੁਖਮਨ, ਰਮੇਸ਼ਵਰ ਸਿੰਘ, ਜਸਵੰਤ ਸਿੰਘ ਭਾਟੀਆ, ਕੇ ਐਸ ਰੂਬਲ, ਅਵਤਾਰ ਭੰਵਰਾ, ਯਸ਼ਪਾਲ ਸਿੰਘ ਰਾਵਤ, ਸੁਖਮੰਦਰ ਸਿੰਘ ਤੂਰ, ਅਮਰਜੀਤ ਸਿੰਘ ਮਾਨ, ਕੁਲਵਿੰਦਰ ਸਰਾਂ, ਰਾਜਪਾਲ ਕੌਰ, ਸੇਵਾ ਸਿੰਘ ਚੀਮਾ, ਅਜੇ ਕੁਮਾਰ, ਗੁਰਜਿੰਦਰ ਸਿੰਘ ਸਾਧੜਾ, ਜਤਿੰਦਰ ਪੁੱਚੋਂ, ਬਲਵੰਤ ਰੈਤ, ਇੰਜੀਨੀਅਰ ਲਖਵਿੰਦਰ ਪਾਲ ਗਰਗ, ਮੇਜਰ ਸਿੰਘ ਮਟਰਾ, ਸੁਖਵਿੰਦਰ ਸਿੰਘ ਅਟਵਾਲ। ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਹਾਂਜੀ, ਅਗਲਾ ਖਤ ਪੜੋ ਕਿਸ ਦਾ?
ਜੀ, ਅਗਲਾ ਖਤ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਹਰਗੁਣਪ੍ਰੀਤ ਸਿੰਘ ਹੋਰਾਂ ਦਾ।
ਹੂੰ।
ਅਸਲ 'ਚ ਕੁਝ ਦਿਨ ਪਹਿਲਾਂ ਸਾਡੇ ਸੰਪਾਦਕੀ ਛਪੀ ਸੀ ਕੈਂਸਰ ਦੇ ਪਰੇਸ਼ਾਨ ਕਰਨ ਵਾਲੇ ਅੰਕੜੇ।
ਜੀ।
ਡਾਕਟਰ ਹਰਗੁਣਪ੍ਰੀਤ ਸਿੰਘ ਨੇ ਇਸ ਬਾਰੇ ਆਪਣੇ ਵਿਚਾਰ ਪ੍ਰਗਟਾਏ ਨੇ।
ਜੀ।
ਉਹਨਾਂ ਨੇ ਲਿਖਿਆ ਕਿ ਕੈਂਸਰ ਘਾਤਕ ਬਿਮਾਰੀ ਹੀ ਨਹੀਂ, ਸਗੋਂ ਇੱਕ ਗੰਭੀਰ ਆਰਥਿਕ ਸੰਕਟ ਦਾ ਵੀ ਰੂਪ ਲੈ ਲੈਂਦੀ ਹੈ, ਤੇ ਕਿਉਂਕਿ ਕੈਂਸਰ ਦੇ ਇਲਾਜ ਦੇ ਲੱਖਾਂ ਰੁਪਏ ਖਰਚ ਹੋ ਜਾਂਦੇ ਨੇ।
ਅਸਲ ਗੱਲ ਇਹ ਹੈ ਕਿ ਜਿਹੜੀ ਕੈਂਸਰ ਦੀ ਬਿਮਾਰੀ ਦਾ ਇਲਾਜ ਹੈ ਬਹੁਤ ਮਹਿੰਗਾ ਹੈ। ਇਹ ਕਿਸੇ ਵੀ ਮਰੀਜ਼ ਦੇ ਪਰਿਵਾਰ ਨੂੰ ਆਰਥਿਕ ਪੱਖੋਂ ਤੋੜ ਦਿੰਦਾ ਹੈ।
ਜੀ ਬਿਲਕੁਲ। ਇੱਕ ਨਾ ਲਾਂਸੈਟ ਨਾਂ ਦਾ ਰਸਾਲਾ ਹੈ ਉਹਦੇ 'ਚ ਛਪੀ ਇੱਕ ਰਿਪੋਰਟ ਮੁਤਾਬਕ ਵੀ ਜੇ ਕਿਸੇ ਪਰਿਵਾਰ ਦੀ ਆਮਦਨ ਕਹਿ ਲਓ ਗਿਆਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੈ, ਤਾਂ ਕੈਂਸਰ ਦਾ ਇਲਾਜ ਇੰਨਾ ਮਹਿੰਗਾ ਹੈ ਕਿ ਇੱਕੋ ਗੇੜਾ ਤਰਾਨਵੇਂ ਹਜ਼ਾਰ ਰੁਪਏ ਤੱਕ ਦਾ ਪੈ ਸਕਦਾ।
ਜੀ। ਜੀ, ਤੁਸੀਂ ਇਹ ਦੇਖੋ ਨਾ ਕਿ ਜਿਹੜੇ ਸਧਾਰਨ ਪਰਿਵਾਰ ਵਾਲੇ ਨੇ, ਹੈ ਨਾ, ਗਰੀਬ ਵੀ ਹੋ ਗਏ ਤੇ ਮੱਧ ਵਰਗੀ ਪਰਿਵਾਰ ਵੀ ਹੋ ਗਏ, ਉਹਨਾਂ ਦੇ ਲਈ ਤੁਸੀਂ ਦੇਖੋ ਕਿ ਇਲਾਜ ਕਿੰਨਾ ਮਹਿੰਗਾ ਹੈ।
ਜੀ,
ਜਿਹੜਾ ਗਰੀਬ ਹੈ ਉਹ ਆਪਣੀ ਗੁਜ਼ਾਰਾ ਕਿਵੇਂ ਕਰੇਗਾ ਘਰ ਦਾ? ਇਲਾਜ ਕਰਾਏਗਾ ਕਿ ਰੋਜ਼ੀ ਰੋਟੀ ਦਾ ਜੁਗਾੜ ਕਰੇਗਾ?
ਅਸਲ 'ਚ ਗੱਲ ਇਹ ਹੈ ਨਾ ਕਿ ਇੰਨੇ ਮਹਿੰਗੇ ਇਲਾਜ ਕਰਕੇ ਕਈ ਵਾਰੀ ਘਰ ਘਾਟ ਵੇਚਣ ਤੱਕ ਦੀ ਨੌਬਤ ਵੀ ਆ ਜਾਂਦੀ ਹੈ।
ਗੱਲ ਹੈ ਕਿ ਜੇ ਤੁਸੀਂ ਇੱਕ ਅੱਧੀ ਵਾਰੀ ਇਲਾਜ ਕਰਾ ਲਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਰਾਨਵੇਂ ਹਜ਼ਾਰ ਰੁਪਏ ਇੱਕ ਗੇੜੇ ਦੇ ਡਾਕਟਰਾਂ ਦੇ ਕੋਲ ਕਈ ਵਾਰੀ ਇਲਾਜ ਦੇ ਲੱਗ ਜਾਂਦੇ ਨੇ, ਹੈ ਨਾ? ਟੈਸਟ ਹੋ ਗਏ, ਹੋਰ ਮਹਿੰਗੀਆਂ ਦਵਾਈਆਂ ਹੋ ਗਈਆਂ। ਤੇ ਜਦੋਂ ਆਰਥਿਕ ਪੱਖੋਂ ਕੋਈ ਕਮਜ਼ੋਰ ਹੈ ਪਰਿਵਾਰ, ਜਾਂ ਤਾਂ ਉਹ ਉਹਨੂੰ ਆਪਣਾ ਇਲਾਜ ਵਿਚਾਲੇ ਛੱਡਣਾ ਪੈਂਦਾ ਹੈ ਨਾ?
ਜੀ।
ਕਿੰਨੀ ਦੁਖਦਾਈ ਗੱਲ ਹੁੰਦੀ ਹੈ ਕਿ ਉਹ ਬੰਦਾ ਕਹਿੰਦਾ ਕਿ ਮੈਂ ਤੇ ਇੰਨਾ ਖਰਚ ਹੀ ਨਹੀਂ ਸਕਦਾ। ਅਖੀਰ ਉਹ ਹੁੰਦਾ ਨਾ ਕਿ ਵੀ ਮੌਤ ਦੇ ਰਾਹ ਪੈਣ ਵਾਲੀ ਗੱਲ ਹੀ ਹੈ ਨਾ।
ਅਸਲ 'ਚ ਗੱਲ ਇੱਕ ਹੋਰ ਵੀ ਹੈ ਨਾ ਕਿ ਇਸ ਬਾਰੇ ਲੋਕਾਂ ਨੂੰ ਕੋਈ ਬਹੁਤੀ ਜਾਗਰੂਕਤਾ ਨਹੀਂ ਇਹਦੇ ਲੱਛਣਾਂ ਬਾਰੇ, ਤੇ ਬੰਦਾ ਜਿਹੜਾ ਉਸ ਵੇਲੇ ਹੀ ਹਸਪਤਾਲ ਪਹੁੰਚਦਾ ਜਦੋਂ ਇਹ ਬਿਮਾਰੀ ਖਤਰਨਾਕ ਪੱਧਰ ਤੇ ਪਹੁੰਚ ਜਾਂਦੀ।
ਹਾਂ, ਜਦੋਂ ਮਰੀਜ਼ ਦੀ ਹਾਲਤ ਗੰਭੀਰ ਹੁੰਦੀ ਹੈ ਉਦੋਂ ਉਹਨੂੰ ਹਸਪਤਾਲ ਲੈ ਕੇ ਪਹੁੰਚਦੇ ਨੇ, ਹੈ ਨਾ, ਘਰ ਦੇ।
ਜੀ।
ਇਹਦੇ ਲਈ ਜ਼ਰੂਰੀ ਹੈ ਕਿ ਸਕਰੀਨਿੰਗ ਪ੍ਰੋਗਰਾਮ ਹੋਣ, ਹੈ ਨਾ, ਤੇ ਸਰਕਾਰ ਲੋਕਾਂ ਨੂੰ ਜਾਗਰੂਕ ਕਰੇ ਇਸ ਬਿਮਾਰੀ ਦੇ ਲੱਛਣਾਂ ਬਾਰੇ, ਤੇ ਹਰ ਕਿਸੇ ਨੂੰ ਪਤਾ ਹੋਵੇ ਕਿ ਜੇ ਇਹ ਲੱਛਣ ਨੇ ਤਾਂ ਸਾਨੂੰ ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਆਪਣੇ ਟੈਸਟ ਕਰਵਾਉਣੇ ਚਾਹੀਦੇ ਨੇ, ਤਾਂ ਕਿ ਬਿਮਾਰੀ ਉਸ ਹੱਦ ਤੱਕ ਨਾ ਪਹੁੰਚੇ ਜਿੱਥੇ ਤੱਕ ਉਹ ਲਾਇਲਾਜ ਹੋ ਜਾਵੇ।
ਜੀ। ਹਾਂਜੀ, ਤੇ ਹਰਗੁਣਪ੍ਰੀਤ ਸਿੰਘ ਹੋਰਾਂ ਨੇ ਇੱਕ ਹੋਰ ਗੱਲ ਵੀ ਲਿਖੀ ਹੈ ਕਿ ਭਾਰਤ ਸਰਕਾਰ ਵੱਲੋਂ ਆਯੁਸ਼ਮਾਨ ਭਾਰਤ ਯੋਜਨਾ ਹੈ ਤੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੰਜਾਬ ਕੈਂਸਰ ਰਾਹਤ ਕੋਸ਼ ਵਰਗੀਆਂ ਕਈ ਸਕੀਮਾਂ ਵੀ ਹੈਗੀਆਂ ਨੇ, ਪਰ ਜਾਣਕਾਰੀ ਦੀ ਕਮੀ, ਗੁੰਝਲਦਾਰ ਕਾਰਵਾਈ ਕਾਰਨ ਬਹੁਤ ਸਾਰੇ ਪੀੜਤ ਲੋਕ ਇਹਨਾਂ ਯੋਜਨਾਵਾਂ ਦਾ ਲਾਭ ਨਹੀਂ ਲੈ ਸਕਦੇ।
ਜੀ। ਹੂੰ। ਉਹਨਾਂ ਦਾ ਕਹਿਣਾ ਕਿ ਸਾਡੀਆਂ ਧਾਰਮਿਕ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਚਾਹੀਦਾ ਕਿ ਉਹ ਕੈਂਸਰ ਦੇ ਮਰੀਜ਼ਾਂ ਦੇ ਲਈ ਮੁਫਤ ਦਵਾਈਆਂ, ਰਾਸ਼ਨ ਅਤੇ ਰਹਿਣ ਸਹਿਣ ਦੀ ਵਿਵਸਥਾ ਕਰਨ ਦਾ ਮਹੱਤਵਪੂਰਨ ਯੋਗਦਾਨ ਪਾ ਸਕਦੀਆਂ ਨੇ। ਤੇ ਅਸਲ ਗੱਲ ਉਹ ਕਹਿੰਦੇ ਨੇ ਨਾ ਕਿ ਜੇ ਕੋਈ ਪਿੰਡਾਂ ਦਾ ਮਰੀਜ਼ ਹੈ, ਠੀਕ ਹੈ, ਤੇ ਇਸ ਬਿਮਾਰੀ ਦਾ ਇਲਾਜ ਵੱਡੇ ਸ਼ਹਿਰਾਂ 'ਚ ਹੀ ਹੈ, ਹੈ ਨਾ, ਤੇ ਉਹ ਜਦੋਂ ਕੋਈ ਮਰੀਜ਼ ਆਉਂਦਾ, ਜੇ ਕਿਤੇ ਲਗਾਤਾਰ ਲੰਮਾ ਸਮਾਂ ਰਹਿ ਕੇ ਇਲਾਜ ਕਰਾਉਣਾ ਪਵੇ,
ਜ਼ਿਆਦਾ ਤੇ ਰਹਿਣ ਸਹਿਣ ਦਾ ਖਰਚਾ ਵੀ।
ਹਾਂ, ਕਾਫੀ ਵੱਡਾ ਖਰਚਾ ਹੁੰਦਾ ਉਹ ਵੀ, ਹੈ ਨਾ।
ਜੀ।
ਤੇ ਉਹ ਕਹਿੰਦੇ ਕਿ ਜਿਹੜੀਆਂ ਇਹ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਜਾਂ ਸਵੈ ਸੇਵੀ ਸੰਸਥਾਵਾਂ, ਇਸ ਦਿਸ਼ਾ ਦੇ ਵਿੱਚ ਵੱਡਾ ਯੋਗਦਾਨ ਪਾ ਸਕਦੀ।
ਹਾਂਜੀ, ਕਿਉਂਕਿ ਜਿਹੜੀਆਂ ਸਰਕਾਰੀ ਸਕੀਮਾਂ ਨੇ ਉਹ ਇਹੋ ਜਿਹੇ ਖਰਚਿਆਂ ਨਹੀਂ ਦਿੰਦੀਆਂ।
ਹਾਂ, ਉਹ ਇਹਦੀ ਪੂਰਤੀ ਨਹੀਂ ਕਰਦੀਆਂ ਖਰਚੇ ਦੀਆਂ, ਹੈ ਨਾ। ਤੇ ਉਹ ਕਹਿੰਦੇ ਨੇ ਕਿ ਵੀ ਇੱਕ ਤਾਂ ਹੈ ਕਿ ਵੀ ਆਰਥਿਕ ਸਹਾਇਤਾ ਕਾਫੀ ਨਹੀਂ, ਦੂਜੀ ਉਹ ਕਹਿੰਦੇ ਨੇ ਕਿ ਮਰੀਜ਼ ਨੂੰ ਸਰਕਾਰੀ ਹਸਪਤਾਲਾਂ ਤੱਕ ਲਿਜਾਣ, ਫਾਰਮ ਭਰਨ 'ਚ ਮਦਦ ਕਰਨਾ ਤੇ ਇੰਸ਼ੋਰੈਂਸ ਕਲੇਮ ਜਿਹੜਾ ਹੈਗਾ ਉਹ ਕਰਵਾਉਣਾ ਵੀ ਓਨਾ ਹੀ ਜ਼ਰੂਰੀ ਹੈ। ਉਹਦੇ ਵਿੱਚ ਇਹ ਸੰਸਥਾਵਾਂ ਜਿਹੜੀਆਂ ਨੇ ਮਦਦ ਕਰ ਸਕਦੀਆਂ ਨੇ।
ਹਾਂਜੀ, ਇੱਕ ਹੋਰ ਵੀ ਗੱਲ ਹੈ ਕਿ ਜਦੋਂ ਕਿਸੇ ਨੂੰ ਕੈਂਸਰ ਹੋਣ ਦਾ ਪਤਾ ਲੱਗਦਾ ਤਾਂ ਮਰੀਜ਼ ਦੇ ਨਾਲ ਨਾਲ ਉਹਦਾ ਪਰਿਵਾਰ ਵੀ ਕਈ ਵਾਰੀ ਢਹਿੰਦੀ ਕਲਾ ਚਲਿਆ ਜਾਂਦਾ।
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪਰਿਵਾਰ ਨੂੰ ਆਪ ਜਿਹੜੀ ਹੈ ਆਪਣਾ ਹੌਸਲਾ ਕਾਇਮ ਰੱਖਣਾ ਹੁੰਦਾ ਹੈ, ਫਿਰ ਉਹਨੂੰ ਮਰੀਜ਼ ਨੂੰ ਉਹ ਹੌਸਲਾ ਬਣਾਉਣਾ ਹੁੰਦਾ ਹੈ ਨਾ।
ਜੀ।
ਬਿਮਾਰੀ ਹੁਣ ਤਾਂ ਇਹ ਹੈ ਕਿ ਕੈਂਸਰ ਦੀ ਬਿਮਾਰੀ ਲਾ ਇਲਾਜ ਨਹੀਂ ਹੈ, ਸਮਾਂ ਲੱਗਦਾ, ਪਰ ਇਹ ਠੀਕ ਹੋ ਜਾਂਦੀ ਹੈ। ਬਹੁਤ ਸਾਰੇ ਜਿਹੜੇ ਨੇ ਕੈਂਸਰ ਸਰਵਾਈਵਰ ਨੇ, ਜਿਵੇਂ ਆਪਣੇ ਜਿਹੜੇ ਨੇ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ।
ਹਾਂਜੀ, ਤੇ ਇੱਥੋਂ ਤੱਕ ਕਿ ਚਿੱਠੀ ਲਿਖਣ ਵਾਲੇ ਡਾਕਟਰ ਹਰਗੁਣਪ੍ਰੀਤ ਸਿੰਘ ਹੋਰੀਂ ਵੀ।
ਇਹ ਵੀ ਹਾਂ, ਇਹਨਾਂ ਨੂੰ ਵੀ ਕੈਂਸਰ ਦੀ ਬਿਮਾਰੀ ਸੀਗੀ ਤੇ ਇਹਨਾਂ ਨੇ ਬੜੇ ਹੌਸਲੇ ਦੇ ਨਾਲ ਆਪਣਾ ਇਲਾਜ ਕਰਵਾਇਆ।
ਜੀ,
ਇਹਨਾਂ ਦੇ ਪਰਿਵਾਰ ਨੇ ਜਿਹੜੀ ਹੈ ਇਹਨਾਂ ਦਾ ਹੌਸਲਾ ਬਣਾਈ ਰੱਖਿਆ ਤੇ ਇਸ ਵੇਲੇ ਇਹ ਆਮ ਵਾਂਗ ਜ਼ਿੰਦਗੀ ਜਿਉ ਰਹੇ ਨੇ।
ਇਹ ਤਾਂ ਹੋਈ ਸਿਹਤ ਸੰਭਾਲ ਦੀ ਗੱਲ, ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ ਵਿੱਦਿਅਕ ਸੰਸਥਾਵਾਂ 'ਚ ਬਿਤਾਏ ਸਮੇਂ ਦੀ, ਕਿਉਂਕਿ ਵਿੱਦਿਅਕ ਸੰਸਥਾਵਾਂ ਕਿਸੇ ਵੀ ਇਨਸਾਨ ਦੀ ਸ਼ਖਸੀਅਤ ਉਸਾਰਨ 'ਚ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਨੇ। ਤੇ ਪੁਰਾਣੀਆਂ ਯਾਦਾਂ ਨੂੰ ਸਾਂਝੀ ਕਰਦੀ ਇੱਕ ਰਚਨਾ ਛਪੀ ਸੀ ਰਣਜੀਤ ਲਹਿਰਾ ਹੋਰਾਂ ਦੀ, ਸਦਾ ਨਾ ਬਾਗੀ ਬੁਲਬੁਲ ਬੋਲੇ।
ਜੀ,
ਤੇ ਇਸ ਰਚਨਾ ਬਾਰੇ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਸਾਦੜਾ ਤੋਂ ਗੁਰਜਿੰਦਰ ਸਿੰਘ ਸਾਦੜਾ ਹੋਰਾਂ ਦਾ ਖਤ ਆਇਆ ਹੈ।
ਜੀ।
ਉਹਨਾਂ ਨੇ ਲਿਖਿਆ ਹੈ ਕਿ ਲੇਖਕ ਨੇ ਬਦਲਦੇ ਸਮੇਂ ਦਾ ਸਹੀ ਯਥਾਰਥ ਪੇਸ਼ ਕੀਤਾ ਹੈ ਤੇ ਉਹ ਵਿੱਦਿਅਕ ਸੰਸਥਾਵਾਂ ਜਿਹੜੀਆਂ ਕਦੇ ਵਿਦਿਆਰਥੀਆਂ ਨਾਲ ਭਰੀਆਂ ਹੁੰਦੀਆਂ ਸੀ, ਅੱਜ ਖਾਲੀ ਪਈਆਂ ਨੇ।
ਸਾਦੜਾ ਹੋਰਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ ਵੱਲੋਂ ਰੁਜ਼ਗਾਰ ਨਾ ਦੇਣ ਕਾਰਨ ਜਿਹੜੇ ਬੱਚਿਆਂ ਦਾ ਵਿਦੇਸ਼ ਜਾਣ ਦਾ ਰੁਝਾਨ ਜਿਹੜਾ ਵੱਧ ਗਿਆ। ਰਣਜੀਤ ਲਹਿਰਾ ਹੋਰਾਂ ਦੀ ਜਿਹੜੀ ਰਚਨਾ ਨਾ, ਇਹ ਸਾਡੇ ਵਿੱਦਿਅਕ ਸੰਸਥਾਵਾਂ ਦੇ ਹਾਲ ਦੀ ਬਾਤ ਵੀ ਨਾਲ ਪਾਉਂਦੀਆਂ ਕਿ ਇਸ ਵੇਲੇ ਕੀ ਸਥਿਤੀ ਹੈ।
ਹਾਂਜੀ।
ਇਹ ਬੁਢਲਾਡਾ I T I ਦੀ ਗੱਲ ਕਰਦੇ ਨੇ ਤੇ ਇਹ ਬੜੇ ਕੋਈ ਪੰਤਾਲੀ ਸਾਲਾਂ ਬਾਅਦ ਆਪਣੀ ਉਸ ਸੰਸਥਾ ਦਾ ਦੇਖਣ ਗਏ ਨੇ ਕਿ ਉੱਥੇ ਜਿਹੜੀ ਸੀ ਮੈਂ ਜਿੱਥੇ ਪੜ੍ਹਦਾ ਰਿਹਾ ਕਿ ਮੈਂ ਉਹਦਾ ਦੌਰਾ ਕਰਕੇ ਆਵਾਂ।
ਹਾਂਜੀ, ਇਹਨਾਂ ਦੇ ਨਾਲ ਇਹਨਾਂ ਦੇ ਦੋ ਸਾਥੀ ਵੀ ਸੀ।
ਉਹ ਵੀ ਉੱਥੇ ਪੜ੍ਹਦੇ ਸੀਗੇ।
ਹਾਂਜੀ, ਤੇ ਇਹਨਾਂ ਨੇ ਦੱਸਿਆ ਕਿ ਮੈਂ ਉੱਨੀ ਸੌ ਉਣਾਸੀ 'ਚ ਉੱਥੇ ਦਾਖਲਾ ਲਿਆ ਸੀ I T I Budhlada 'ਚ, ਤੇ ਦੋ ਸਾਲ ਉੱਥੇ ਲਾਏ ਸੀ।
ਹੂੰ।
ਤੇ ਉਸ ਦੌਰਾਨ ਉਹ ਯਾਦ ਕਰਦੇ ਨੇ ਨਾ ਕਿ ਬਹੁਤ ਉੱਥੇ ਚਹਿਲ ਪਹਿਲ ਹੁੰਦੀ ਸੀ, ਉੱਥੇ ਡੇਢ ਦਰਜਨ ਦੇ ਕਰੀਬ ਟ੍ਰੇਡ ਹੁੰਦੇ ਸੀ।
ਤੇ ਉਹ ਕਹਿੰਦੇ ਉਹਦੇ 'ਚ ਇੱਕ ਸੀਟ ਵੀ ਖਾਲੀ ਨਹੀਂ ਸੀ ਹੁੰਦੀ।
ਹਾਂਜੀ, ਤੇ ਉਸ ਵੇਲੇ ਕਹਿੰਦੇ ਕਿ ਪੰਜ ਸੌ ਦੇ ਕਰੀਬ ਵਿਦਿਆਰਥੀ ਹੁੰਦੇ ਸੀ।
ਅੱਛਾ, ਫਿਰ ਉਹ ਦੱਸਦੇ ਨੇ, ਕਹਿੰਦੇ ਕਿ ਸਵੇਰ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਕਾਲਜ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਕੋਆਪਰੇਟਿਵ ਦੀ ਕੰਟੀਨ ਸੀ, ਕਹਿੰਦੇ ਉਹਦੇ ਆਲੇ ਦੁਆਲੇ ਜਿਹੜੇ ਤਿੰਨ ਚਾਰ ਲਾਨ ਹੁੰਦੇ ਸੀ ਉਹ ਵਿਦਿਆਰਥੀਆਂ ਨਾਲ ਭਰੇ ਹੁੰਦੇ ਸੀਗੇ।
ਹਾਂਜੀ।
ਤੇ ਮਤਲਬ ਗੱਲ ਸੀ ਕਿ ਰੌਣਕ ਵਾਲਾ ਮਾਹੌਲ ਹੁੰਦਾ ਸੀ ਉਸ ਵਿੱਦਿਅਕ ਸੰਸਥਾ ਦੇ ਵਿੱਚ।
ਹਾਂਜੀ, ਉਹਨਾਂ ਨੂੰ ਹੋਸਟਲ, ਪ੍ਰਿੰਸੀਪਲ ਦਾ ਦਫ਼ਤਰ ਤੇ ਹੋਰ ਇਮਾਰਤਾਂ ਦੇਖ ਕੇ ਅਸਲ 'ਚ ਉਹਨਾਂ ਨੂੰ ਆਪਣਾ ਪੁਰਾਣਾ ਵੇਲਾ ਯਾਦ ਆ ਗਿਆ। ਤੇ ਫਿਰ ਜਦੋਂ ਉਹਨਾਂ ਨੇ ਮੌਜੂਦਾ ਸਥਿਤੀ ਬਾਰੇ ਗੱਲ ਕੀਤੀ ਹੈ, ਵਰਕਸ਼ਾਪ ਦੇਖਣ ਗਏ ਜਿੱਥੇ ਸਿਖਲਾਈ ਲੈਂਦੇ ਹੁੰਦੇ ਸੀ ਆਪੋ ਆਪਣੇ ਟ੍ਰੇਡ ਦੀ, ਤੇ ਕਹਿੰਦੇ ਉੱਥੇ ਵਰਕਸ਼ਾਪ ਦੀ ਹਾਲਤ ਬੜੀ ਖਸਤਾ ਤੇ ਉਹਦੇ 'ਚ ਬਸ ਦਸ ਵੀਹ ਕੁ ਵਿਦਿਆਰਥੀ ਸੀ, ਤੇ ਜਿਹੜੀ ਜੀਪ ਤੇ ਡਰਾਈਵਿੰਗ ਸਿਖਾਉਂਦੇ ਸੀ ਤੇ ਜਿਹੜਾ ਇੱਕ ਜੌਂਗਾ ਸੀ, ਕਹਿੰਦੇ ਉਹ ਵੀ ਬਾਬਾ ਆਦਮ ਵੇਲੇ ਦੇ ਸੀਗੇ।
ਜੀ। ਅੱਛਾ, ਫਿਰ ਕਹਿੰਦੇ ਹੋਸਟਲ ਦੀ ਗੱਲ ਕਰਦੇ ਨੇ, ਕਹਿੰਦੇ ਉਹ ਵੀ ਢਹਿ ਢੇਰੀ ਹੋਣ ਕੰਢੇ ਸੀਗਾ।
ਹਾਂਜੀ।
ਉਹਦੀ ਇਮਾਰਤ ਨੂੰ ਕਹਿੰਦੇ ਅਸੁਰੱਖਿਅਤ ਐਲਾਨ ਦਿੱਤਾ ਗਿਆ ਸੀਗਾ।
ਹਾਂਜੀ, ਇਸੇ ਲਈ ਖਾਲੀ ਪਈ ਸੀ।
ਜਿਹੜੀ ਅਸਲ ਗੱਲ ਕਰਦੇ ਆ ਨਾ, ਉਹ ਕਹਿੰਦੇ ਕਿ ਅਸੀਂ ਉੱਥੇ ਜਿਹੜੀ ਵਿਦਿਆਰਥੀ ਸਰਗਰਮੀਆਂ 'ਚ ਹਿੱਸਾ ਲੈਂਦੇ ਸੀ, ਵਿਦਿਆਰਥੀ ਸਿਆਸਤ 'ਚ ਹਿੱਸਾ ਲੈਂਦੇ ਸੀਗੇ।
ਜੀ।
ਕਹਿੰਦੇ ਉਹਨੇ ਸਾਡਾ ਜਿਹੜਾ ਕਿਰਦਾਰ ਇੱਕ ਤਰੀਕੇ ਬਣਾਇਆ।
ਬਿਲਕੁਲ।
ਠੀਕ ਹੈ, ਉਹਦੇ 'ਚ ਇਹ ਸੀ ਕਿ ਉਹ ਕਹਿੰਦੇ ਕਿ ਸਿਰਫ ਆਪਣੇ ਹੱਕਾਂ ਦੀ ਗੱਲ ਨਹੀਂ, ਦੂਜਿਆਂ ਦੇ ਹੱਕਾਂ ਲਈ ਲੜਨ ਦੀ ਗੱਲ ਵੀ ਸਿਖਾਈ, ਜਾਂਚ ਸਿਖਾਈ।
ਬਿਲਕੁਲ ਜੀ, ਉਹ ਕਹਿੰਦੇ ਕਿ ਲੋਕ ਤੇ ਸਮਾਜਿਕ ਸੰਘਰਸ਼ਾਂ ਦੇ ਰਾਹ ਪੈਣ ਦਾ ਵੱਲ ਸਿਖਾਇਆ ਸਾਨੂੰ ਉਸ ਸਮੇਂ ਨੇ।
ਅਸਲ 'ਚ ਜਿਹੜੀ ਵਿਦਿਆਰਥੀ ਯੂਨੀਅਨਾਂ ਨੇ ਨਾ, ਉਹਨਾਂ ਨੇ ਸਾਨੂੰ ਇੱਕ ਤਰੀਕੇ ਕਿਸੇ ਦੇ ਧੱਕੇ ਅੱਗੇ ਅੜਨ ਦਾ ਵੱਲ ਸਿਖਾਇਆ।
ਜੀ ਬਿਲਕੁਲ। ਤੇ ਪਰ ਕਹਿੰਦੇ ਕਿ ਜਦੋਂ ਹੁਣ ਅਸੀਂ ਵਿਦਿਆਰਥੀ ਯੂਨੀਅਨ ਦਾ ਕਮਰਾ ਦੇਖਣ ਗਏ ਤਾਂ ਉਹ ਵੀ ਚਾਰੋਂ ਪਾਸੇ ਉਹਦੇ ਕੰਧਾਂ ਉਸਾਰੀਆਂ ਹੋਈਆਂ ਸੀ ਤੇ ਕਹਿੰਦੇ ਬਾਹਰੋਂ ਵੀ ਨਹੀਂ ਦੇਖ ਸਕੇ ਅਸੀਂ।
ਤਾਂ ਉਹੀ ਹੈ ਨਾ, ਉਹਨਾਂ ਨੂੰ ਉਹ ਹੇਰਵਾ ਤਾਂ ਹੁੰਦਾ ਨਾ ਪੁਰਾਣੀ ਜਗ੍ਹਾ ਜਿੱਥੇ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਸਮਾਂ ਬਿਤਾਇਆ ਹੋਵੇ, ਜਿਸ ਨੇ ਤੁਹਾਡੇ ਤੁਹਾਡੇ ਤੁਹਾਡਾ ਕਿਰਦਾਰ ਬਣਾਉਣ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਹੋਵੇ, ਹੈ ਨਾ, ਉਹ ਜਗ੍ਹਾ ਥੋੜ੍ਹਾ ਦੇਖਣ ਨੂੰ ਜੀ ਤਾਂ ਕਰਦਾ ਹੈ ਨਾ।
ਹਾਂਜੀ ਬਿਲਕੁਲ, ਇਸੇ ਲਈ ਪੰਤਾਲੀ ਸਾਲ ਬਾਅਦ ਗਏ ਨਾ ਉਹ।
ਤੇ ਫਿਰ ਉਹ ਦੱਸਦੇ ਨੇ ਕਿ ਵੀ ਚਲੋ ਇਹ ਸਾਰਾ ਦੇਖ ਕੇ ਉਦਾਸੀ ਹੋਈ ਉਹਨਾਂ ਨੂੰ ਕਿ ਉਹ ਰੌਣਕ ਵਾਲਾ ਜਿਹੜਾ ਸੀ I T I ਹੁਣ ਉਹਨਾਂ ਨੂੰ ਸੁੰਨਾ ਸੁੰਨਾ ਜਾਪਿਆ, ਹੈ ਨਾ।
ਹਾਂਜੀ।
ਪਰ ਸੁਣਨੇ ਵਾਲੀ ਗੱਲ ਇਹ ਵੀ ਹੁੰਦੀ ਹੈ ਕਿ ਇੱਕ ਤਾਂ ਚਲੋ ਜਿਹੜੀ ਉਹਨਾਂ ਨੇ ਹਾਲਤ ਬਿਆਨ ਕੀਤੀ ਹੈ ਸੁਣਨੀ ਹੁੰਦੀ ਹੈ, ਇੱਕ ਇਹ ਵੀ ਹੁੰਦਾ ਕਿ ਜਦੋਂ ਤੁਹਾਡੇ ਆਪਣੇ ਪੁਰਾਣੇ ਸਾਥੀ ਨਹੀਂ ਨਾ ਹੁੰਦੇ, ਤੁਸੀਂ ਭਾਵੇਂ ਆਪਣੇ ਸਕੂਲ ਚਲੇ ਜਾਓ, ਭਾਵੇਂ ਕਾਲਜ ਚਲੇ ਜਾਓ, ਹੈ ਨਾ, ਉਹ ਤੁਹਾਨੂੰ ਉਹਨਾਂ ਸਾਥੀਆਂ ਬਿਨਾਂ ਸੁੰਨਾ ਲੱਗਦਾ।
ਜੀ ਬਿਲਕੁਲ। ਕਹਿੰਦੇ ਪਰ ਇੱਕ ਗੱਲ ਚੰਗੀ ਹੋਈ ਕਿ ਅਸੀਂ ਪ੍ਰਿੰਸੀਪਲ ਤੇ ਸਟਾਫ ਨੂੰ ਵੀ ਮਿਲੇ ਜਿਹੜੇ ਹੁਣ ਮੌਜੂਦਾ ਪ੍ਰਿੰਸੀਪਲ ਨੇ, ਤੇ ਉਹਨਾਂ ਨੇ ਕਹਿੰਦੇ ਸਾਨੂੰ।
ਅੱਛਾ, ਉਹ ਸੁੰਨਾ ਤਾਂ ਲੱਗਿਆ ਉਹਨਾਂ ਨੂੰ, ਉਹ ਸੁੰਨਾ ਵੀ ਲੱਗਿਆ ਤੇ ਇੱਕ ਮਨੋਂ ਵੀ ਸੁੰਨਾ ਲੱਗਦਾ ਹੁੰਦਾ ਨਾ, ਜਿਹੜੀ ਮੈਂ ਤੁਹਾਨੂੰ ਕਹਿ ਗਿਆ ਵੀ ਆਪਣੇ ਸਾਥੀਆਂ ਬਿਨਾਂ ਸੁੰਨਾ ਹੀ ਹੁੰਦਾ। ਉਹ ਕਹਿੰਦੇ ਵੀ ਸਾਨੂੰ ਚੰਗਾ ਇਸ ਕਰਕੇ ਲੱਗਿਆ ਕਿ ਵੀ ਜਦੋਂ I T I ਦੇ ਪ੍ਰਿੰਸੀਪਲ ਨੂੰ ਤੇ ਬਾਕੀ ਸਟਾਫ ਨੂੰ ਪਤਾ ਲੱਗਿਆ ਤੇ ਕਹਿੰਦੇ ਉਹਨਾਂ ਨੇ ਸਾਡਾ ਬੜਾ ਮਾਣ ਤਾਣ ਕੀਤਾ, ਸਾਨੂੰ ਚਾਹ ਪਾਣੀ ਪਿਆਇਆ।
ਹਾਂਜੀ, ਤੇ ਕਹਿੰਦੇ ਇਸ ਵੇਲੇ ਅਸੀਂ ਦੱਸਿਆ ਕਿ ਵੀ ਭਾਵੇਂ ਅਸੀਂ ਵਿਦਿਆਰਥੀ ਯੂਨੀਅਨ 'ਚ ਬੜੇ ਸਰਗਰਮ ਸੀ, ਪਰ ਕਦੇ ਵੀ ਪ੍ਰਿੰਸੀਪਲ ਹੋਰਾਂ ਖਿਲਾਫ ਨਾਅਰਾ ਨਹੀਂ ਲਾਇਆ, ਤੇ ਪ੍ਰਿੰਸੀਪਲ ਹੋਰੀਂ ਵੀ ਸਾਡਾ ਬੜਾ ਹੀ ਮਾਣ ਕਰਦੇ ਸੀ ਉਸ ਵੇਲੇ। ਰਣਜੀਤ ਲਹਿਰਾ ਹੋਰੀਂ ਆਪਣੀ ਰਚਨਾ ਦੇ ਅੰਤ ਤੇ ਕਹਿੰਦੇ ਨੇ ਕਿ ਕਿਸੇ ਵੇਲੇ ਜਿਹੜੀ ਸੰਸਥਾ 'ਚ ਠਹਾਕੇ ਗੂੰਜਦੇ ਸੀ ਉਹ ਹੁਣ ਬਿਲਕੁਲ ਸੁੰਨੀ ਹੋ ਗਈ, ਤੇ ਕਹਿੰਦੇ ਇਹ ਦੇਖ ਕੇ ਨਾ ਮੈਨੂੰ ਯਾਦ ਆਇਆ ਕਿ ਸਦਾ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ।
ਅਸਲ 'ਚ ਇਹ ਹੈ ਨਾ ਕਿ ਜਿਹੜੇ ਉਹ ਯਾਦਾਂ ਨੇ ਉਸ ਵੇਲੇ ਦੀਆਂ ਤੁਹਾਡੀਆਂ, ਉਹ ਜਿਹੜੇ ਮਨ ਦੇ ਖੁਸ਼ਗਵਾਰ ਮੌਸਮ ਦੀਆਂ ਗੱਲਾਂ ਹੁੰਦੀਆਂ ਨੇ, ਹੈ ਨਾ।
ਤੇ ਉਹ ਖੁਸ਼ਗਵਾਰ ਮੌਸਮ ਸਦਾ ਨਹੀਂ ਰਹਿੰਦਾ। ਭਾਵੇਂ ਹੁਣ ਉਦਾਸ ਹੋਏ, ਪਰ ਉਹ ਜਿਹੜਾ ਖੁਸ਼ਗਵਾਰ ਮੌਸਮ ਹੈ ਉਹ ਤਾਂ ਉਹਨਾਂ ਦੇ ਮਨ ਵਿੱਚ ਸਦਾ ਕਾਇਮ ਰਹੇਗਾ ਨਾ, ਜਿਹਨੂੰ ਉਹ ਯਾਦ ਕਰਦੇ ਰਹਿਣਗੇ।
ਹਾਂਜੀ, ਰਣਜੀਤ ਲਹਿਰਾ ਹੋਰੀਂ ਤਾਂ ਸਦਾ ਇਹਨਾਂ ਗੱਲਾਂ ਨੂੰ ਯਾਦ ਰੱਖਣਗੇ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਦਰਸ਼ਕ ਵੀ ਸਾਨੂੰ ਯਾਦ ਰੱਖਣਗੇ ਤੇ ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਗੇ, ਫੇਸ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਗੇ।
ਰਵਨੀਤ, ਸਾਡਾ ਦਰਸ਼ਕਾਂ ਦੇ ਨਾਲ ਗੱਲਬਾਤ ਦਾ ਖੂਬਸੂਰਤ ਸਫ਼ਰ ਇੱਥੇ ਹੀ ਸਮਾਪਤ ਹੁੰਦਾ ਤੇ ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।